Guru Gobind Singh ਮਹਾਰਾਜ ਦੇ ਪ੍ਰਸਾਦੀ ਹਾਥੀ ਬਾਰੇ ਕੁਝ ਇਤਿਹਾਸਕ ਸਾਂਝ ਪਾਉਣ ਦਾ ਯਤਨ ਕਰਨ ਲੱਗਾ ਹਾਂ, ਬੜੇ ਹੀ ਧਿਆਨ ਨਾਲ ਸੁਣਨਾ ਜੀ। ਅਸਾਮ ਦਾ ਰਾਜਾ ਰਤਨ ਰਾਏ, ਜੋ ਗੁਰੂ ਗੋ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਬਚਨਾਂ ਨਾਲ ਰਾਜਾ ਰਾਮ ਰਾਏ ਦੇ ਘਰ ਪੈਦਾ ਹੋਇਆ ਸੀ। ਰਤਨ ਰਾਏ ਦੀ ਸ਼ੁਰੂ ਤੋਂ ਹੀ ਗੁਰੂ ਘਰ ਉੱਤੇ ਅਥਾਹ ਸ਼ਰਧਾ ਸੀ। ਜਦੋਂ ਰਾਜਾ ਰਤਨ ਰਾਏ Guru Gobind Singh Ji ਦੇ ਦਰਸ਼ਨ ਕਰਨ ਵਾਸਤੇ ਸ੍ਰੀ ਅਨੰਦਪੁਰ ਸਾਹਿਬ ਆਇਆ ਤਾਂ ਬਹੁਤ ਕੀਮਤੀ ਤੋਹਫੇ ਗੁਰੂ ਘਰ ਵਾਸਤੇ ਲੈ ਕੇ ਆਇਆ, ਜਿਨ੍ਹਾਂ ਵਿੱਚੋਂ ਪੰਜ ਕਲਾ ਸ਼ਸਤਰ, ਚੰਦਨ ਦੀ ਚੌਂਕੀ, ਹੀਰਿਆਂ ਨਾਲ ਜੜਿਆ ਚੰਦੋਆ, ਪ੍ਰਸਾਦੀ ਹਾਥੀ, ਘੋੜੇ ਅਤੇ ਹੋਰ ਵੀ ਬਹੁਤ ਦੁਰਲੱਭ ਵਸਤੂਆਂ ਸਨ। ਇਹਨਾਂ ਸਾਰਿਆਂ ਵਿੱਚੋਂ ਅੱਜ ਗੱਲ ਕਰਨ ਜਾ ਰਹੇ ਹਾਂ ਪ੍ਰਸਾਦੀ ਹਾਥੀ ਦੀ। ਇਸ ਹਾਥੀ ਦਾ ਨਾਂ ਪ੍ਰਸਾਦੀ ਕਿਉਂ ਪਿਆ? ਇਸ ਹਾਥੀ ਦੇ ਸਿਰ ਉੱਤੇ ਇੱਕ ਚਿੱਟੇ ਰੰਗ ਦਾ ਰੋਟੀ ਦੇ ਆਕਾਰ ਦਾ ਗੋਲਾ ਨਿਸ਼ਾਨ ਸੀ। ਰੋਟੀ ਨੂੰ ਗੁਰੂ ਘਰ ਵਿੱਚ ਪ੍ਰਸਾਦਾ ਕਿਹਾ ਜਾਂਦਾ ਹੈ, ਇਸ ਕਰਕੇ ਇਸ ਹਾਥੀ ਦਾ ਨਾਂ ਪ੍ਰਸਾਦੀ ਹਾਥੀ ਪੈ ਗਿਆ। ਇਹ ਹਾਥੀ ਛੋਟੇ ਆਕਾਰ ਦਾ ਸੀ, ਜੋ Guru Gobind Singh Ji ਦੇ ਦਰਬਾਰ ਅੰਦਰ ਆ ਕੇ ਗੁਰੂ ਗੋਬਿੰਦ ਉੱਪਰ ਗੁਰੂ ਗੋਬਿੰਦ ਸਿੰਘ ਉੱਪਰ ਚੌਰ ਦੀ ਸੇਵਾ ਕਰਿਆ ਕਰਦਾ ਸੀ। ਪ੍ਰਸਾਦੀ ਹਾਥੀ ਦਾ ਰੰਗ ਕਾਲਾ ਸੀ। ਇਸ ਦੇ ਮੱਥੇ ਉੱਤੇ ਜਿਹੜਾ ਪ੍ਰਸਾਦੇ ਦੇ ਗੋ ਆਕਾਰ ਦਾ ਗੋਲ ਚਿੱਟਾ ਨਿਸ਼ਾਨ ਸੀ, ਉਸ ਵਿੱਚੋਂ ਇੱਕ ਧਾਰੀ ਸਿੱਧੀ ਹਾਥੀ ਦੀ ਸੁੰਡ ਤੱਕ ਜਾਂਦੀ ਸੀ, ਦੂਸਰੀ ਧਾਰੀ ਹਾਥੀ ਦੀ ਪੂਛ ਤੱਕ ਜਾਂਦੀ ਸੀ। ਉਸ ਹਾਥੀ ਦੇ ਮੱਥੇ ਦੇ ਨਿਸ਼ਾਨ ਵਿੱਚੋਂ ਚਾਰ ਧਾਰੀਆਂ ਉਸਦੇ ਪੈਰਾਂ ਵੱਲ ਜਾਂਦੀਆਂ ਸਨ। ਇਹ ਹਾਥੀ ਇੰਨਾ ਸਿਖਾਇਆ ਹੋਇਆ ਸੀ ਅਤੇ ਇਸ ਹਾਥੀ ਦੇ ਚੰਗੇ ਭਾਗ ਜੋ Guru Gobind Singh Ji ਦੀ ਸੇਵਾ ਵਿੱਚ ਦਾ ਮੌਕਾ ਮਿਲਿਆ। ਇਹ ਹਾਥੀ ਸੁੰਡ ਵਿੱਚ ਸਾਫ਼ ਪਾਣੀ ਭਰਦਾ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨ ਧੋਂਦਾ ਅਤੇ ਬਾਅਦ ਵਿੱਚ ਸੁੰਡ ਵਿੱਚ ਕੱਪੜਾ ਸੁੱਕਾ ਕੱਪੜੇ ਨੂੰ ਲੈ ਕੇ ਮਹਾਰਾਜ ਜੀ ਦੇ ਚਰਨ ਸਾਫ਼ ਕਰਦਾ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਰਦੇ, ਇਹ ਹਾਥੀ ਨਾਲ ਨਾਲ ਤੁਰਦਾ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸਿੰਘਾਂ ਨਾਲ ਸ਼ਸਤਰ ਵਿੱਦਿਆ ਦਾ ਅਭਿਆਸ ਕਰਦੇ ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਚਲਾਏ ਤੀਰ ਸਿੰਘਾਂ ਦੇ ਚੱਲੇ ਤੀਰਾਂ ਵਿੱਚੋਂ ਲੱਭ ਕੇ ਲਿਆਉਂਦਾ। ਜਦੋਂ ਸ੍ਰੀ ਅਨੰਦਪੁਰ ਸਾਹਿਬ ਨੂੰ ਮੁਗਲ ਫੌਜਾਂ ਅਤੇ ਪਹਾੜੀ ਰਾਜਿਆਂ ਨੇ ਘੇਰਾ ਪਾਇਆ, ਸਾਰੇ ਪਾਸਿਓਂ ਖਾਣ ਪੀਣ ਦਾ ਪ੍ਰਬੰਧ ਬੰਦ ਹੋ ਗਿਆ। ਉਸ ਸਮੇਂ Guru Gobind Singh Ji ਦਾ ਪਿਆਰਾ ਪ੍ਰਸਾਦੀ ਹਾਥੀ ਕਈ ਮਹੀਨੇ ਭੁੱਖਾ ਰਹਿ ਕੇ ਆਖਰ ਇੱਕ ਦਿਨ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਮਣੇ ਹੀ ਪ੍ਰਾਣ ਤਿਆਗ ਗਿਆ।